ਦੇਖੋ ਜੀ, ਲੰਗਰ ਵੀ ਸਾਡਾ ਤਿਆਰ ਆ ਜੀ। ਦੇਖੋ ਜੀ, ਤੇ ਲਾਈਨ 'ਚ ਬੈਠੇ ਨੇ ਸਾਡੇ ਸਾਰੇ ਛਕਣ ਵਾਲੇ, ਲੰਗਰ ਖਾਣ ਵਾਲੇ। ਦੇਖੋ ਜੀ ਦੋਸਤੋ, ਲਓ ਜੀ, ਮੈਂ ਤੁਹਾਨੂੰ ਇੱਕ ਅੰਦਰ ਆਪਣੇ ਉਹ ਕਰਾਇਆ ਵਾ, ਝਾਕੀ ਕਰਾਇਆ ਜੀ। ਵਿੱਚ ਐਂ ਕਹਿੰਦੇ ਨੇ ਕਿ ਅਸੀਂ ਨੱਚ ਕੇ ਜਾਵਾਂਗੇ। ਲਓ ਜੀ, ਮੇਰੀ ਚਾਚੀ ਆ ਗਈ, ਡੀਜੇ ਕਹਿੰਦੇ ਮੇਰੀ ਚਾਚੀ ਆ ਗਈ, ਕਹਿੰਦੇ ਡੀਜੇ, ਕਹਿੰਦੇ ਨੱਚ ਲੈਣ ਦੇ। ਨੱਚਣ ਵਾਸਤੇ ਹੈਗੀ ਆ ਮੇਰੀ ਮੰਮੀ ਕੱਲੀ ਆ, ਨੱਚ ਲੂਗੀ। ਲਓ ਦੋਸਤੋ, ਲਓ ਜੀ, ranapunjabivlog ਤੁਹਾਡਾ ਸਵਾਗਤ ਹੈ। ਆਪਾਂ ਹੋ ਗਏ ਰੈਡੀ ਸ਼ੈਡੀ ਹੈ। ਦੇਖੋ ਜੀ, ਅੱਜ ਨੌ ਵੱਜ ਗਏ ਨੇ ਦੋਸਤੋ, ਤੇ ਇੱਧਰ ਪਰੌਂਠੇ ਪਰੌਂਠੇ ਚਾਹ ਪਾਣੀ ਤਿਆਰ ਹੈ, ਪਰ ਨੇ ਕਰਤਾ ਏ। ਤੇ ਸਵੇਰੀ ਸਵੇਰੀ ਬੀਬੀ ਨੂੰ ਵੀ ਦਵਾਈ ਦਵਾ ਲਿਆਂਦੀ, ਕਿਉਂਕਿ ਬੀਬੀ ਰਾਤ ਨੂੰ ਬਿਮਾਰ ਹੋ ਗਈ ਸੀ। ਤੇ ਲਓ ਜੀ ਦੋਸਤੋ, ਹੁਣ ਥੋੜ੍ਹਾ ਜਿਹਾ ਫਰਕ ਆ। ਤੇ ਰਵਿਤਾ ਰਾਣੀ ਬਿਨਾਂ ਮੂੰਹ ਧੋਏ ਰੋਟੀ ਖਾ ਰਹੀ ਆ। ਤੇ ਲਓ ਜੀ, ਦੇਖੋ ਦੋਸਤੋ, ਇੱਧਰ ਇੱਧਰ ਦੇਖ ਲਓ ਜੀ, ਦੇਖ ਰਹੀ ਆ ਆਂਚਲ ਰਾਣੀ ਬਲੌਗ ਦੇਖ ਰਹੀ ਆ, ਜੋ ਕਿ ਕੱਲ੍ਹ ਮਹਿੰਦੀ ਲੱਗੀ ਸੀ, ਉਹਦਾ ਬਲੌਗ ਦੇਖ ਰਹੀ ਹੈ ਦੋਸਤੋ। ਤੇ ਲਓ ਜੀ ਦੋਸਤੋ, ਆਪਾਂ ਰੈਡੀ ਸ਼ੈਡੀ ਹੋ ਗਏ ਆ ਤੇ ਚਲੋ ਜੀ, ਮਿਲਦੇ ਆ ਆਪਾਂ। ਪਰੌਂਠੇ ਆਪਣੇ ਤਿਆਰ ਹੋ ਰਹੇ ਨੇ, ਖਾ ਕੇ ਪਰੌਂਠੇ ਤੁਹਾਨੂੰ ਮਿਲਦੇ ਆ ਦੋਸਤੋ ਥੋੜ੍ਹੀ ਦੇਰ 'ਚ। ਸਾਡੇ ਨਾਲ ਬਣੇ ਰਹੋ ਤੁਸੀਂ, ਠੀਕ ਆ ਦੋਸਤੋ। ਹੈਲੋ ਦੋਸਤੋ, ਲੋ ਜੀ ਆ ਗਏ ਆ ਘਰੇ, ਜੋ ਕਿ ਹੁਣ ਬੀਬੀ ਨੂੰ ਲੈ ਕੇ ਜਾਵਾਂਗੇ ਆਪਾਂ ਹਸਪੀਟਲ। ਦੇਖਦੇ ਹਾਂ ਹੁਣ ਕੀ ਬਣਦਾ ਏ। ਰਿਪੋਰਟਾਂ 'ਚ ਥੋੜ੍ਹੀ ਜਿਹੀ ਆਈ ਆ, ਰਿਪੋਰਟਾਂ ਥੋੜ੍ਹੀਆਂ ਜਿਹੀਆਂ ਦਿੱਕਤ ਵਾਲੀਆਂ ਨੇ। ਚਲੋ ਕੋਈ ਗੱਲ ਨਹੀਂ, ਹੁਣ ਜਾਂਦੇ ਹਾਂ ਤੇ ਦੇਖਦੇ ਹਾਂ ਡਾਕਟਰ ਸਾਹਿਬ ਕੀ ਕਰਨਗੇ। ਤੇ ਦੇਖੋ ਜੀ, ਰਵਿਤਾ ਰਾਣੀ ਦੀ ਉਹ ਮੈਂਕ ਨਾਣਾ ਦੇਖੋ ਜੀ, ਸੋ ਨਹੀਂ ਰਿਹਾ ਰਾਤ ਦਾ, ਇਹ ਵੀ ਖੱਲ ਖੱਲ ਕਰੀ ਜਾਂਦਾ, ਇਹ ਖਾਂਸੀ ਹੋ ਰਹੀ ਹੈ ਇਹਨੂੰ ਵੀ। ਤੇ ਪਾਰੂ ਰਾਣੀ ਬਣਾ ਰਹੀ ਹੈ ਦੁਪਹਿਰ ਦਾ ਰੋਟੀ ਬਣਾ ਰਹੀ ਹੈ, ਜੋ ਕਿ ਵੱਜ ਗਏ ਨੇ ਸਾਢੇ ਬਾਰਾਂ ਦੋਸਤੋ। ਤੇ ਲਓ ਜੀ, ਚੱਲਦੇ ਹਾਂ ਹੁਣ ਅਸੀਂ ਡਾਕਟਰ ਕੇ ਪਾਸ, ਠੀਕ ਆ ਦੋਸਤੋ। ਮਿਲਦੇ ਹਾਂ ਫਿਰ। ਸਾਡੇ ਕੱਲ੍ਹ ਨੂੰ ਵਿਆਹ ਵੀ ਆ, ਤੁਹਾਨੂੰ ਪਤਾ ਵੀ ਆ, ਵਿਆਹ ਦੀਆਂ ਤਿਆਰੀਆਂ ਫੁੱਲ ਚੱਲ ਰਹੀਆਂ ਨੇ। ਤੇ ਇੱਧਰ ਥੋੜ੍ਹਾ ਜਿਹਾ ਉਹ ਆ ਦਿੱਕਤ ਆ ਗਈ ਆ, ਚਲੋ ਕੋਈ ਗੱਲ ਨਹੀਂ, ਦੇਖਦੇ ਹਾਂ ਫਿਰ ਕੀ ਬਣਦਾ, ਠੀਕ ਆ ਦੋਸਤੋ। ਅੱਜ ਕੀ ਪ੍ਰੋਗਰਾਮ ਆ ਪਿੰਡ ਦਾ, ਗੁੜੀਆ ਦਾ?
ਮਹਿੰਦੀ ਸੰਗੀਤ।
ਮਹਿੰਦੀ ਸੰਗੀਤ ਹੈ ਤੇ ਪਲੱਸ ਭਾਤ ਭੂਤ ਲਿਆ ਜਾਊਗਾ, ਪਰ ਦੇਖਦੇ ਹਾਂ ਸਾਤੋਂ ਪਹੁੰਚਿਆ ਜਾਂਦਾ ਜਾਂ ਨਹੀਂ। ਕੱਲ੍ਹ ਨੂੰ ਤਾਂ ਤੁਹਾਨੂੰ ਵਿਆਹ ਦਿਖਾਵਾਂਗੇ, ਅੱਜ ਵੀ ਕੁਛ ਨਾ ਕੁਛ ਤੁਹਾਨੂੰ ਸ਼ਾਮ ਨੂੰ ਦਿਖਾਵਾਂਗੇ, ਠੀਕ ਆ ਦੋਸਤੋ। ਮਿਲਦੇ ਹਾਂ ਫਿਰ ਥੋੜ੍ਹੀ ਦੇਰ 'ਚ, ਠੀਕ ਆ ਮਿੱਤਰੋ। ਦੋਸਤੋ ਆ ਗਏ ਅਸੀਂ ਡਾਕਟਰ ਲਵੇ ਤੇ ਲਾਏ ਗਲੂਕੋਸ ਲੱਗਿਆ ਹੈ ਕਿ ਜ਼ਿਆਦਾ ਥੋੜ੍ਹੀ ਜਿਹੀ ਦਿੱਕਤ ਸੀ, ਠੀਕ ਹੋ ਜਾਣਗੇ ਹੁਣ ਬੀਬੀ। ਤੇ ਚਲੋ ਜੀ, ਲੱਗ ਰਹੀ ਆ, ਥੋੜ੍ਹੀ ਜਿਹੀ ਰਹਿ ਗਈ। ਤੇ ਮਿਲਦੇ ਆ ਫਿਰ ਤੁਹਾਨੂੰ ਘਰੇ ਜਾ ਕੇ, ਠੀਕ ਆ ਦੋਸਤੋ। ਫਿਰ ਵਿਆਹ ਸ਼ਾਦੀਆਂ ਵੀ ਜਾਂਦੇ ਆ ਫਿਰ ਆਪਾਂ ਪਿੰਡ, ਤੁਹਾਨੂੰ ਪਿੰਡ ਦਾ ਹੀ ਪ੍ਰੋਗਰਾਮ ਦਿਖਾਵਾਂਗੇ ਤੇ ਆਪਾਂ ਸ਼ੌਪ ਤੇ ਤੁਹਾਨੂੰ ਮਾਲ ਵਗੈਰਾ ਵੀ ਦਿਖਾਵਾਂਗੇ, ਸਾਰਾ ਕੁਝ ਦਿਖਾਵਾਂਗੇ, ਠੀਕ ਆ ਦੋਸਤੋ। ਲੱਗ ਗਈ ਬੋਤਲਾਂ ਦੋ ਲੱਗ ਗਈਆਂ ਤੇ ਲਓ ਜੀ, ਥੋੜ੍ਹੀ ਜਿਹੀ ਰਹਿ ਗਈ, ਅੱਧੇ ਘੰਟੇ 'ਚ ਤੁਹਾਨੂੰ ਘਰੇ ਮਿਲਦੇ ਆ, ਠੀਕ ਆ ਦੋਸਤੋ। ਹੈਲੋ ਦੋਸਤੋ, ਲਓ ਜੀ ਆਇਆ ਹੈਗਾ ਸ਼ਿਵਾ ਰਾਣਾ ਲੈਣ ਆਪਾਂ ਨੂੰ ਨਾਭੇ। ਦੇਖੋ ਜੀ ਗੱਡੀ ਲੈ ਕੇ ਤੇ ਚੱਲਦੇ ਹਾਂ ਹੁਣ ਆਪਾਂ ਸਾਰੇ ਪਿੰਡ ਨੂੰ, ਜੋ ਕਿ ਹਲਦੀ ਦੀ ਰਸਮ ਆ ਤੇ ਸਾਡੀ ਗੁੜੀਆ ਦੀ। ਤੇ ਤੁਹਾਨੂੰ ਪਤਾ ਹੈ ਕਿ ਮੈਂ ਹਸਪੀਟਲ ਗਿਆ ਹੋਇਆ ਸੀ, ਥੋੜ੍ਹਾ ਜਿਹਾ ਕੰਮ ਸੀ। ਆਹ ਮੋਬਾਈਲ ਤਾਂ ਚੱਕ ਲਓ, ਆਹ ਮੋਬਾਈਲ ਪਿਆ।
ਲਓ ਜੀ ਦੋਸਤੋ, ਮੋਬਾਈਲ ਚੱਕੋ ਆਪਣਾ, ਲੋੜ ਪੈ ਜਾਂਦੀ ਹੈ। ਚਲੋ ਜੀ, ਮਿਲਦੇ ਹਾਂ ਫਿਰ ਆਪਾਂ ਥੋੜੀ ਸ਼ਾਮ ਨੂੰ ਪਹੁੰਚਾਂਗੇ ਜੀ।
ਗੇਟ ਲਗਾ ਦਿਆ।
ਗੇਟ ਲਾ ਦਿਓ ਉੱਪਰ ਵਾਲਾ, ਉੱਪਰ ਵਾਲਾ ਗੇਟ ਲਾ ਦੇ, ਸ਼ਾਮ ਨੂੰ ਪਹੁੰਚਾਂਗੇ, ਠੀਕ ਆ ਦੋਸਤੋ। ਦੇਖਾਂ, ਇੱਕ ਜਿੰਦੀ ਪਈ ਆ, ਜਿੰਦੀ ਲਾ ਦਿੰਦੇ ਉੱਪਰ ਯਾਰ। ਲਓ ਜੀ ਦੋਸਤੋ, ਮਿਲਦੇ ਹਾਂ ਫਿਰ ਥੋੜੀ ਦੇਰ ਚ, ਠੀਕ ਆ ਦੋਸਤੋ, ਸਾਡੇ ਨਾਲ ਬਣੇ ਰਹੋ। ਓਕੇ ਜੀ। ਲਓ ਜੀ ਦੋਸਤੋ, ਆਪਾਂ ਪਹੁੰਚ ਗਏ ਆਪਣੇ ਪਿੰਡ, ਜੋ ਕਿ ਸਾਰੇ ਦੇਖੋ ਸਾਡੇ ਰਿਸ਼ਤੇਦਾਰ ਸਾਰੇ ਆਏ ਹੋਏ ਨੇ। ਦੇਖੋ ਜੀ, ਦੂਰ ਦੂਰ ਤੋਂ ਸਾਡੇ ਰਿਸ਼ਤੇਦਾਰ ਆਏ ਹੋਏ ਨੇ। ਦੇਖੋ ਜੀ ਦੋਸਤੋ, ਦੇਖੋ ਜੀ ਸਾਡੀਆਂ ਬੂਆ ਤੇ ਸਾਡੇ ਰਿਸ਼ਤੇਦਾਰ ਤੇ ਸਾਲੀਆਂ, ਸਾਡੂ ਤੇ ਭਾਈ, ਸਾਰੇ ਛੋਟੇ ਬੜੇ ਸਭ ਆਏ ਹੋਏ ਨੇ। ਦੇਖੋ ਜੀ, ਦੇਖੋ ਜੀ, ਆਹ ਦੇਖੋ ਪੂਰੀ ਕੁਰਸੀ ਘੇਰੀ ਹੋਈ ਹੈ, ਦੇਖੋ ਜੀ ਪੂਰੀ ਦੋ ਮੈਂ ਇੱਕ। ਲਓ ਜੀ ਦੋਸਤੋ, ਪਹਿਲਵਾਨ ਨੇ ਸਾਡੇ ਪਹਿਲਵਾਨ। ਲਓ ਦੋਸਤੋ, ਇੱਕ ਪਹਿਲਵਾਨ ਸਾਡੇ ਇਹ ਬੈਠੇ ਨੇ, ਦੇਖੋ ਜੀ, ਤੁਹਾਨੂੰ ਨਜ਼ਰ ਆ ਰਿਹਾ ਹੋਊਗਾ ਪਿੱਛੋਂ ਜੀ, ਦੇਖੋ ਪਹਿਲਵਾਨ ਨੇ ਜੀ। ਲਓ ਜੀ ਦੋਸਤੋ, ਚਲੋ ਜੀ, ਹੁਣ ਸਾਡਾ ਵੱਜੂਗਾ ਡੀਜੇ, ਜੋ ਕਿ ਲਾ ਰਹੇ ਨੇ ਸਾਡੇ ਨੌਜਵਾਨ। ਚਲਾਓ ਚਲਾਓ ਡੀਜੇ ਚਲਾਓ। ਤੇ ਲੰਗਰ ਵੀ ਸਾਡਾ ਪੱਕਣਾ ਆ, ਦੇਖੋ ਜੀ ਲੰਗਰ ਵੀ ਸਾਡਾ ਤਿਆਰ ਆ ਜੀ, ਦੇਖੋ ਜੀ। ਤੇ ਲਾਈਨ 'ਚ ਬੈਠੇ ਨੇ ਸਾਡੇ ਸਾਰੇ ਛਕਣ ਵਾਲੇ, ਲੰਗਰ ਖਾਣ ਵਾਲੇ, ਦੇਖੋ ਜੀ ਦੋਸਤੋ। ਲਓ ਜੀ, ਮੈਂ ਤੁਹਾਨੂੰ ਇੱਕ ਅੰਦਰ ਆਪਣੇ ਉਹ ਕਰਾਇਆ, ਮੈਂ ਝਾਕੀ ਕਰਾਇਆ ਜੀ। ਦੇਖੋ ਜੀ ਮਾਧਵ ਰਾਣਾ ਵੀ, ਲਓ ਜੀ ਮਾਧਵ ਰਾਣਾ ਵੀ ਆ। ਲਓ ਜੀ, ਮੈਂ ਤੁਹਾਨੂੰ ਗੇੜਾ ਕਢਾ ਲੈਣਾ ਸਾਰਿਆਂ ਦਾ, ਮੇਰੇ ਨਾਲ ਬਣੇ ਰਹੋ ਤੁਸੀਂ, ਮੈਂ ਤੁਹਾਨੂੰ ਦਿਖਾ ਦਿੰਦਾ। ਤੇ ਲਓ ਜੀ ਦੋਸਤੋ, ਤੇ ਸਾਰੇ ਦੇਖੋ ਜੀ ਰੌਣਕ ਮੇਲਾ ਲੱਗਿਆ ਹੋਇਆ ਉਰੇ। ਦੇਖੋ ਜੀ, ਦੇਖੋ ਸਾਡੇ ਸੀਮਾ ਰਾਣੀ ਬੈਠੀ ਹੈ, ਦੇਖੋ ਜੀ। ਇਹ ਸਾਰੇ ਬਲੌਗ ਆਪਣੇ ਦੇਖਦੇ ਨੇ। ਤੇ ਸਾਡੀ ਗੁੜੀਆ ਰਾਣੀ ਦੇਖੋ ਜੀ। ਤੇ ਲਓ ਜੀ, ਸਾਰੇ ਆਏ ਹੋਏ ਨੇ ਰਿਸ਼ਤੇਦਾਰ ਸਾਡੇ, ਦੇਖੋ। ਚਲੋ ਜੀ, ਮਿਲਦੇ ਆ ਤੁਹਾਨੂੰ ਕੱਲੀ ਕੱਲੀ। ਆਹ ਦੇਖੋ ਜੀ ਸਾਡੀ ਅੰਜਲੀ ਰਾਣੀ, ਇਹ ਕੰਮ ਕਰ ਰਹੀ ਹੈ ਦੋਸਤੋ ਅੰਜਲੀ ਰਾਣੀ। ਤੇ ਆਹ ਸਾਡੀ ਦੇਖੋ ਜੀ, ਸਾਡੀ ਬਹੁਤ ਸਿਆਣੀ ਗੁੜੀਆ ਕੰਮ ਕਰ ਰਹੀ ਆ, ਸਾਰੇ ਕੰਮ ਕਰ ਰਹੇ ਨੇ। ਦੇਖੋ ਜੀ, ਸਾਡੀਆਂ ਵੱਡੀਆਂ ਵੱਡੀਆਂ ਭੈਣਾਂ, ਚਾਚੀਆਂ ਸਾਰੀਆਂ ਕੰਮ ਕਰ ਰਹੀਆਂ ਨੇ। ਆਹ ਦੇਖੋ ਨੈਂਸੀ ਦੇਵੀ। ਲਓ ਜੀ ਦੋਸਤੋ, ਮਿਲਦੇ ਆ ਥੋੜੀ ਦੇਰ 'ਚ, ਕੰਮ ਪੈ ਗਿਆ ਕੋਈ। ਹਾਂਜੀ, ਲੈ ਆਇਆ, ਦੋ ਘੰਟਾ ਲੈ ਆਏ ਅਸੀਂ, ਉਹ ਗੱਡੀ 'ਚ ਪਈਆਂ ਨੇ ਉਹਦੇ। ਚਲੋ ਮਿਲਦੇ ਆ ਥੋੜੀ ਦੇਰ 'ਚ ਦੋਸਤੋ, ਠੀਕ ਆ। ਲਓ ਜੀ ਮਿੱਤਰੋ, ਹੋ ਗਈ ਹੈ ਸ਼ਾਮ, ਪਰ ਅਸੀਂ ਜਾ ਰਹੇ ਹਾਂ ਹੁਣ, ਕਿਉਂਕਿ ਕੱਲ ਨੂੰ ਸਵੇਰੇ ਪੈਲੇਸ 'ਚ ਥੋੜਾ ਜਿਹਾ ਸੈਟਿੰਗ ਵੈਟਿੰਗ ਕਰਾਉਣੀ ਆ। ਤੇ ਹੁਣ ਅਸੀਂ ਚੱਲੇ ਆ, ਸ਼ਾਮ ਦਾ ਟਾਈਮ ਹੋ ਗਿਆ। ਦੇਖੋ ਬੱਚੇ ਕਹਿ ਰਹੇ ਨੇ ਅਸੀਂ ਜਾਣਾ ਨਹੀਂ ਹੈਗਾ। ਤੇ ਲਓ ਜੀ ਅੰਜਲੀ ਰਾਣੀ। ਤੇ ਚਲੋ ਚੱਲਦੇ ਹਾਂ ਹੁਣ ਅਸੀਂ ਆਪਣੇ ਨਾਭੇ ਨੂੰ, ਤੇ ਮਿਲਾਂਗੇ ਥੋੜੀ ਦੇਰ। ਦੇਖੋ ਬੱਚੇ ਵੀ ਕਹਿ ਰਹੇ ਨੇ ਚਲੋ ਚੱਲਦੇ ਹਾਂ। ਤੇ ਲਓ ਜੀ, ਆ ਦੇਖੋ ਜੀ ਮੇਰਾ ਯਾਰ ਦੋਸਤ ਜਾ ਰਿਹਾ ਗੁਰਪ੍ਰੀਤ ਸਿੰਘ। ਤੇ ਚਲੋ ਮਿਲਦੇ ਆ ਫਿਰ ਦੋਸਤੋ, ਠੀਕ ਆ। ਚਲੋ ਜੀ ਚੱਲੀਏ ਫਿਰ ਆਪਾਂ, ਚੱਲੀਏ ਪੁੱਤ? ਚਲੋ ਜੀ ਤਿਆਰ ਨੇ, ਪਰ ਕਈ ਬੰਦੇ ਸਾਡੇ ਨਾ ਵਿੱਚ ਐਂ ਕਹਿੰਦੇ ਨੇ ਕਿ ਅਸੀਂ ਨੱਚ ਕੇ ਜਾਵਾਂਗੇ। ਲਓ ਜੀ ਮੇਰੀ ਚਾਚੀ ਆ ਗਈ, ਡੀਜੇ ਕਹਿੰਦੇ ਮੇਰੀ ਚਾਚੀ ਆ ਗਈ, ਕਹਿੰਦੇ ਡੀਜੇ ਕਹਿੰਦੇ ਨੱਚ ਲੈਣ ਦੇ। ਨੱਚਣ ਵਾਸਤੇ ਹੈਗੀ ਆ ਮੇਰੀ ਮੰਮੀ ਇਕੱਲੀ ਆ, ਨੱਚ ਲੂਗੀ। ਤੇ ਰੋਟੀਆਂ ਪੱਕ ਰਹੀਆਂ ਨੇ ਦੋਸਤੋ, ਸ਼ਾਮ ਦੀਆਂ ਰੋਟੀਆਂ ਪੱਕ ਰਹੀਆਂ ਨੇ। ਤੇ ਲਓ ਜੀ ਮੇਰੇ ਚਾਚਾ ਸ਼੍ਰੀ ਵੀ ਆਏ ਹੋਏ ਨੇ। ਤੇ ਲਓ ਜੀ ਰਿਸ਼ਤੇਦਾਰ ਘੁੰਮ ਰਹੇ ਨੇ, ਠੰਡ ਦਾ ਨਜ਼ਾਰਾ ਲੈ ਰਹੇ ਨੇ ਤੇ ਵਿਆਹ ਦਾ ਵੀ। ਚਲੋ ਚੱਲਦੇ ਆ ਹੁਣ ਥੋੜੀ ਦੇਰ 'ਚ, ਠੀਕ ਆ ਦੋਸਤੋ। ਸਾਰੇ ਸਾਡੇ ਰਿਸ਼ਤੇਦਾਰ ਵਗੈਰਾ ਦੇਖੋ ਜੀ, ਆਹ ਦੇਖੋ ਮਿਲੋ ਜੀ ਨਵੇਂ ਸਾਡੇ ਉਹ ਆ ਸਬਸਕ੍ਰਾਈਬ। ਚਲੋ ਮਿਲਦੇ ਆ ਥੋੜੀ ਦੇਰ 'ਚ, ਠੀਕ ਆ ਦੋਸਤੋ।
ਲਓ ਜੀ ਦੋਸਤੋ, ਆ ਗਏ ਅਸੀਂ ਘਰੇ ਆਪਣੇ। ਲਓ ਜੀ, ਲਿਆਏ ਸਾਰਾ ਕੁਛ ਸਮਾਨ ਵਗੈਰਾ, ਕੱਪੜੇ ਵਗੈਰਾ, ਜੋ ਕਿ ਸਵੇਰੇ ਅਸੀਂ ਤਿਆਰ ਹੋ ਜਾਂਗੇ ਪੂਰੇ। ਦੇਖੋ ਜੀ, ਆ ਗਏ। ਬੀਬੀ ਢਿੱਲੀ ਆ ਥੋੜ੍ਹੀ ਜਿਹੀ, ਗੱਲ ਕਰ ਰਹੀ ਹੈ ਫੋਨ ਤੇ, ਕੋਈ ਗੱਲ ਨਹੀਂ। ਚਲੋ ਜੀ ਦੋਸਤੋ, ਮਿਲਦੇ ਆ ਫਿਰ ਥੋੜ੍ਹੀ ਦੇਰ 'ਚ, ਠੀਕ ਹੈ ਦੋਸਤੋ। ਤੇ ਚਲੋ ਜੀ, ਮੈਂ ਸ਼ਾਪ ਤੇ ਜਾ ਕੇ ਆਉਣਾ ਨਾ, ਮਿਲਦਾ ਫਿਰ ਥੋੜ੍ਹੀ ਦੇਰ 'ਚ, ਠੀਕ ਹੈ ਦੋਸਤੋ। ਹੈਲੋ ਦੋਸਤੋ, ਲੋ ਜੀ, ਆ ਗਿਆ ਸੀ ਆਪਣੀ ਸ਼ਾਪ ਤੋਂ, ਜੋ ਕਿ ਦੇਖੋ ਜੀ ਨਾਰੀਅਲ, ਕਹਿੰਦਾ ਇਹਦੇ ਚੋਂ ਕਰੀਮ ਕੱਢੋ। ਦੇਖੋ ਜੀ ਕਿਵੇਂ ਕਰੀਮ ਕੱਢੀਏ, ਸੁੱਕੇ ਹੋਏ ਜੋ ਕਿਵੇਂ ਕਰੀਮ ਕੱਢੀਏ, ਦੇਖ ਲਓ ਦੋਸਤੋ। ਲਓ ਜੀ, ਪਾਰੋ ਰਾਣੀ ਬਣਾ ਰਹੀ ਹੈ ਰੋਟੀ ਪਾਣੀ। ਦੇਖੋ ਦੋਸਤੋ, ਸਬਜ਼ੀ ਵੀ ਹੈ, दाल भी है गोभी की दोस्तों, और रोटी बन रही है। और लो जी दोस्तों, हम खाएंगे रोटी। और ये क्या बोलते हैं, सर भाई कर रही है रविता सोनी। देखो जी, रोहित राणा, सारे खाएंगे अभी रोटी, ते रविता रानी भी खाएगी, सभी खाएंगे रोटी। चलो जी, रोटी खा के मिलते हैं फिर थोड़ी देर में, ठीक है दोस्तों, ओके जी। ਲਓ ਜੀ ਦੋਸਤੋ, ਰੋਟੀ ਪਾਣੀ ਹੋ ਗਿਆ ਹੈਗਾ। ਇਹ ਦੇਖੋ ਜੀ, ਰਵੀਤਾ ਰਾਣੀ ਨੂੰ ਘੰਟਾ ਹੋ ਗਿਆ ਇੱਕ ਖਾਂਦੇ ਨੂੰ। ਦੇਖੋ ਜੀ, ਖਾਈ ਰਹੀ ਆ, ਖਾ ਖਾ ਕੇ ਦੇਖੋ ਜੀ ਪੂਰਾ, ਦੇਖੋ ਜੀ ਬੈੱਡ ਵੀ ਥੱਲੇ ਨੂੰ ਕਰਤਾ ਇਹਨੇ। ਲਓ ਜੀ, ਉਧਰੋਂ ਸੁਨੀਲ ਰਾਣਾ, ਸਾਰੇ ਖਾ ਕੇ ਵਿਹਲੇ ਹੋ ਗਏ ਨੇ ਤੇ ਹਜੇ ਸੁਨੀਲ ਰਾਣਾ ਤੇ ਰਵੀਤਾ ਰਾਣੀ 'ਚ ਮੁਕਾਬਲਾ ਚੱਲ ਰਿਹਾ ਏ ਕਿ ਕਿਹੜਾ ਸਭ ਤੋਂ ਪਹਿਲਾਂ ਖਾਊ। ਲਓ ਜੀ ਦੋਸਤੋ, ਚਲੋ ਮਿਲਦੇ ਹਾਂ ਫਿਰ ਕੱਲ ਨੂੰ ਅਗਲੇ ਬਲੌਗ 'ਚ। ਤੁਹਾਨੂੰ ਵਿਆਹ 'ਚ ਮਿਲਾਂਗੇ ਦੋਸਤੋ। ਕੱਲ ਨੂੰ ਆਊਗੀ ਬਰਾਤ ਤੇ ਦਿਖਾਵਾਂਗੇ ਤੁਹਾਨੂੰ ਆਪਾਂ ਬਲੌਗ 'ਚ, ਠੀਕ ਆ ਦੋਸਤੋ। ਸਾਡੇ ਨਾਲ ਬਣੇ ਰਹੋ ਕੱਲ ਨੂੰ ਅਗਲੇ ਬਲੌਗ 'ਚ, ਠੀਕ ਆ। ਫਿਰ ਕਰਦੇ ਆ ਬਾਏ ਬਾਏ, ਠੀਕ ਆ ਜੀ। ਜੈ ਹਿੰਦ ਦੋਸਤੋ, ਜੈ ਹਿੰਦ ਕਰੋ ਬਾਈ।
ਜੈ ਹਿੰਦ ਕਰ ਮਾਧੂ ਬੇਟਾ।
ਜੈ ਹਿੰਦ ਕਰੋ, ਜੈ ਹਿੰਦ, ਜੈ ਹਿੰਦ।
ਕਿਵੇਂ ਕਰੇ ਜੈ ਹਿੰਦ?
ਜੈ ਹਿੰਦ।
ਆਏ ਜੈ ਹਿੰਦ।
ਜੈ ਹਿੰਦ, ਜੈ ਹਿੰਦ ਦੋਸਤੋ।